ਰਾਣਾ ਰੀਅਲ ਅਸਟੇਟ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਵਿਕਾਊ ਕੋਠੀਆਂ ਤੁਹਾਡੇ ਲਈ ਆਪਾਂ ਹਰ ਵਾਰ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਇਹ ਜਾਣਕਾਰੀ ਆਪਾਂ ਦੇ ਦਿੰਦੇ ਹਾਂ ਕਿ ਜਿਨ੍ਹਾਂ ਪਰਿਵਾਰਾਂ ਨੇ ਆਪਾਂ ਤੋਂ 10 ਲੱਖ, 20 ਲੱਖ, 30 ਲੱਖ, 40 ਲੱਖ, ਹੱਦ 50 ਲੱਖ ਤੱਕ ਕੋਠੀਆਂ ਦੀ ਡਿਮਾਂਡ ਕੀਤੀ ਸੀ, ਤਾਂ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕੇ ਹਾਂ ਜੀ। ਠੀਕ ਹੈ ਜੀ, ਤੁਸੀਂ ਪਿਛਲੀਆਂ ਵੀਡੀਓਜ਼ ਦੇ ਚੈਨਲ ਦੀ ਪਲੇਲਿਸਟ ਬਣੀ ਹੋਈ ਹੈ, ਆਪਣੇ ਬਜਟ ਦੇ ਅਕੋਰਡਿੰਗ ਪ੍ਰੋਪਰਟੀਜ਼ ਫਾਈਂਡ ਕਰ ਸਕਦੇ ਹੋ। ਜੇਕਰ ਤੁਹਾਨੂੰ ਕੋਈ ਕੋਠੀ ਪਸੰਦ ਆਉਂਦੀ ਹੈ ਤਾਂ ਆਪਾਂ ਤੁਹਾਨੂੰ ਉਸ ਕੋਠੀ 'ਤੇ ਜ਼ਰੂਰ ਵਿਜ਼ਿਟ ਕਰਾਵਾਂਗੇ, ਤਾਂ ਕੋਠੀ ਦੀ ਚਾਬੀ ਵੀ ਲੈ ਕੇ ਦੇਵਾਂਗੇ। ਹੋ ਸਕੇਗਾ ਤਾਂ ਬੈਂਕ ਲੋਨ ਵੀ ਜ਼ਰੂਰ ਕਰਵਾ ਕੇ ਦੇਵਾਂਗੇ। ਕੁਛ ਪਰਿਵਾਰਾਂ ਦਾ ਬੈਂਕ ਲੋਨ, ਸਿਬਲ ਸਕੋਰ ਵਗੈਰਾ ਡਾਊਨ ਹੁੰਦਾ, ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ, ਆਪਣੇ ਕੁਛ ਪ੍ਰਾਈਵੇਟ ਬੈਂਕ ਹੈਗੇ ਨੇ ਆਪਣੇ ਨਾਲ ਜਿਹੜੇ ਕੋਠੀਆਂ 'ਤੇ ਬੈਂਕ ਲੋਨ ਕਰਵਾ ਦਿੰਦੇ ਨੇ। ਠੀਕ ਹੈ ਜੀ, ਤਾਂ ਇਸ ਕੋਠੀ ਦੀ ਸਾਰੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਆਪਾਂ ਦੇ ਦੇਣੀ ਹੈਗੀ, ਤਾਂ ਕੋਠੀ ਦੀ ਸਾਰੀ ਵੀਡੀਓ ਦੇ ਵਿੱਚ ਬਣੇ ਰਹੋ। ਤਾਂ ਆਪਾਂ ਹੁਣੇ ਹੀ ਕੁਝ ਸੈਕਿੰਡਾਂ ਦੇ ਵਿੱਚ ਇਸ ਦੀ ਇਨਫੋਰਮੇਸ਼ਨ ਤੁਹਾਨੂੰ ਦੱਸ ਦੇਣੀ ਹੈ। ਕੋਠੀ ਦਾ ਵਿਊ ਤੁਸੀਂ ਸਾਰਾ ਦੇਖ ਸਕਦੇ ਹੋ। ਤਾਂ ਆਪਣੀ ਸਾਰੀ ਹੀ ਪਿਆਰੀ ਆਡੀਅੰਸ ਨੂੰ ਆਪਾਂ ਸਾਰੇ ਸਸਤੇ ਮਕਾਨਾਂ ਦੀ ਜਾਣਕਾਰੀ ਦੇ ਚੁੱਕੇ ਹਾਂ ਜੀ, ਅਤੇ ਬੈਂਕ ਲੋਨ ਤੇ ਕਿਸ਼ਤਾਂ 'ਤੇ ਜਿਹੜੇ ਪਰਿਵਾਰ ਕੋਠੀਆਂ ਮੰਗਦੇ ਨੇ ਛੋਟੇ ਬਜਟ ਦੇ ਵਿੱਚ, ਉਹ ਵੀ ਆਪਾਂ ਦਿਖਾ ਚੁੱਕੇ ਹਾਂ। ਤਾਂ ਆਪਾਂ ਮਦਦ ਕਰਦੇ ਹਾਂ ਕਿ ਹਰ ਇੱਕ ਬੰਦੇ ਤੱਕ ਹਰ ਬਜਟ ਵਿੱਚ ਉਸਦੇ ਵਿਅਕਤੀ ਦਾ ਘਰ ਪਹੁੰਚ ਸਕੇ। ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਜੇਕਰ ਕੋਈ ਕੋਠੀ ਲੱਭ ਰਿਹਾ ਤਾਂ ਉਸ ਤੱਕ ਕੋਠੀ ਮਿਲ ਸਕੇ ਉਸ ਨੂੰ। ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਆਲ ਤੇ ਸੈੱਟ ਕਰ ਲਿਓ, ਕਿਉਂਕਿ ਆਉਣ ਵਾਲੇ ਸਮੇਂ ਵਿੱਚ ਜਿੰਨੀਆਂ ਵੀਡੀਓਜ਼ ਅਸੀਂ ਅਪਲੋਡ ਕਰਨੀਆਂ ਹੈਗੀਆਂ ਨੇ, ਤਾਂ ਉਹ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣਗੀਆਂ। ਠੀਕ ਹੈ ਜੀ, ਤੁਹਾਡੇ ਫੋਨ ਤੇ ਨੋਟੀਫਿਕੇਸ਼ਨ ਪਹੁੰਚ ਜਾਊਗੀ। ਤਾਂ ਇਸ ਦੀ ਇਨਫੋਰਮੇਸ਼ਨ ਹੁਣ ਆਪਾਂ ਸਾਰੀ ਦੱਸ ਦਿੰਦੇ ਹਾਂ। 100 ਗਜ ਦੇ ਵਿੱਚ ਇਹ ਬਣੀ ਹੋਈ ਹੈ ਕੋਠੀ। ਠੀਕ ਹੈ ਜੀ, 100 ਗਜ ਦੇ ਵਿੱਚ ਬਣੀ ਹੋਈ ਹੈ, 3 ਮਰਲਾ ਜਗ੍ਹਾ ਦੇ ਵਿੱਚ ਬਣੀ ਹੋਈ ਹੈ, 3 ਮਰਲੇ ਦੇ ਵਿੱਚ ਇਸ ਦੀ ਕੰਸਟਰਕਸ਼ਨ ਹੋਈ ਹੈ। ਅਲਮੀਰਾ, ਲੱਕੜ ਦਾ ਕੰਮ, ਟਾਇਲਸ ਦਾ ਕੰਮ ਸਾਰਾ ਕੰਪਲੀਟ ਹੈ ਜੀ। ਉਸ ਤੋਂ ਬਾਅਦ ਪੇਂਟ ਦਾ ਕੰਮ ਵੀ ਵਰਕ ਸਾਰਾ ਕੰਪਲੀਟ ਹੈ ਕੋਠੀ ਦੇ ਵਿੱਚ। 100 ਗਜ ਦੇ ਵਿੱਚ 1.5 ਮੰਜ਼ਿਲ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, 3 ਮਰਲੇ ਜਗ੍ਹਾ ਹੈਗੀ ਹੈ। ਉਸ ਤੋਂ ਬਾਅਦ ਲੋਕੇਸ਼ਨ, ਪ੍ਰਾਈਸ ਸਾਰਾ ਇਸ ਵੀਡੀਓ ਵਿੱਚ ਦੇਵਾਂਗੇ। ਤਾਂ 1.5 ਮੰਜ਼ਿਲ ਹੈ ਜੀ। ਠੀਕ ਹੈ ਜੀ, ਉੱਪਰ ਵੀ ਬੈੱਡਰੂਮ, ਵਾਸ਼ਰੂਮ ਬਣਿਆ ਹੋਇਆ ਹੈ। ਤਾਂ ਹੁਣ ਆਪਾਂ ਇਸ ਦੇ ਵਿੱਚ ਜੋ ਪ੍ਰਾਈਸ, ਲੋਕੇਸ਼ਨ ਹੈ, ਉਹ ਵੀ ਦੱਸ ਦਿੰਦੇ ਹਾਂ। ਪ੍ਰਾਈਸ ਧਿਆਨ ਦੇ ਨਾਲ ਸੁਣ ਲਿਓ ਜੀ। ਲੋਕੇਸ਼ਨ ਇਸ ਦੀ ਜਿਹੜੀ ਹੈਗੀ ਹੈ, ਜਦੋਂ ਤੁਸੀਂ ਆਪਣੇ ਲੁਧਿਆਣੇ ਆਉਂਦੇ ਹੋ ਤਾਂ ਹੈਬੋਵਾਲ ਪੋਸ਼ ਏਰੀਆ, ਕਾਫੀ ਕਾਫੀ ਸਾਫ ਸੁਥਰਾ ਏਰੀਆ ਹੈਗਾ ਇਹ। ਤਾਂ ਹੈਬੋਵਾਲ ਚੂਹੜਪੁਰ ਰੋਡ, ਲੁਧਿਆਣਾ ਇਸ ਦੀ ਲੋਕੇਸ਼ਨ ਹੈ। ਠੀਕ ਹੈ ਜੀ, ਲੁਧਿਆਣੇ ਦੇ ਵਿੱਚ ਆਪਾਂ ਵੱਧ ਤੋਂ ਵੱਧ 5 ਲੱਖ, 7 ਲੱਖ, 10 ਲੱਖ, 20 ਲੱਖ, 40 ਲੱਖ, 50 ਲੱਖ, ਕਰੋੜ, 1.5 ਕਰੋੜ ਤੱਕ ਹਰ ਬਜਟ ਵਿੱਚ ਕੋਠੀਆਂ ਦਿਖਾ ਚੁੱਕੇ ਹਾਂ। ਠੀਕ ਹੈ ਜੀ, ਤਾਂ ਹਰ ਬਜਟ ਵਿੱਚ ਕੋਠੀਆਂ ਦਿਖਾਉਂਦੇ ਹੀ ਰਹਿੰਦੇ ਹਾਂ। ਤਾਂ ਇਸ ਦਾ ਤੁਹਾਨੂੰ ਆਪਾਂ ਲੋਕੇਸ਼ਨ ਦੱਸ ਦਿੱਤੀ ਹੈ। ਪ੍ਰਾਈਸ ਹੈਗਾ ਜੀ, ਮਾਲਕਾਂ ਨੇ 45 ਲੱਖ ਰੱਖਿਆ। ਠੀਕ ਹੈ ਜੀ, 45 ਲੈਕਸ, ਬਾਕੀ ਮੌਕੇ ਤੇ ਆਪਾਂ ਦੇਖ ਲਵਾਂਗੇ। ਠੀਕ ਹੈ ਜੀ, ਤਾਂ ਉਸ ਤੋਂ ਬਾਅਦ ਹੁਣ ਆਪਾਂ ਨੀਚੇ ਤੁਹਾਨੂੰ ਬੈੱਡਰੂਮ, ਵਾਸ਼ਰੂਮ, ਕਿਚਨ ਸਭ ਲੋਬੀ ਏਰੀਆ, ਵਾਸ਼ਿੰਗ ਏਰੀਆ ਸਾਰਾ ਦਿਖਾ ਚੁੱਕੇ ਹਾਂ। ਤਾਂ ਹੁਣ ਆਪਾਂ ਜਾ ਰਹੇ ਹਾਂ ਆਪਣੇ ਫਸਟ ਫਲੋਰ ਵੱਲ, ਜਿੱਥੇ ਬੈਡਰੂਮ, ਵਾਸ਼ਰੂਮ ਜੋ ਇੱਥੇ ਬਣਿਆ ਹੋਇਆ। ਜਿਸ ਤਰ੍ਹਾਂ ਦੀ ਵੀ ਹਾਲਤ ਹੈ, ਤੁਸੀਂ ਇਸ ਕੋਠੀ ਦੇਖ ਸਕਦੇ ਹੋ। ਬਾਕੀ ਮੌਕੇ ਤੇ ਵੀ ਤੁਹਾਨੂੰ ਇਸ ਪ੍ਰੋਪਰਟੀ ਤੇ ਵਿਜ਼ਿਟ ਕਰਾਵਾਂਗੇ, ਠੀਕ ਹੈ ਜੀ। ਜੇਕਰ ਤੁਹਾਨੂੰ ਹੋਰ ਵੀ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਨੰਬਰ ਆਪਾਂ ਇਸ ਸਕਰੀਨ ਤੇ ਹੁਣ ਸ਼ੇਅਰ ਕਰ ਦੇਣੇ ਨੇ। ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਡੇ ਨਾਲ ਇਹ ਕੋਠੀ ਦੇਖ ਸਕਦੇ ਹੋ। ਇਹ ਨੰਬਰ ਹੈਗੇ ਨੇ ਜੀ 97034 42000, 98724 26497। ਜੇਕਰ ਤੁਸੀਂ ਕੋਠੀ ਸੇਲ ਕਰਨਾ ਚਾਹੁੰਦੇ ਹੋ ਤਾਂ ਵੀ ਕੰਟੈਕਟ ਸਾਡੇ ਨਾਲ ਕਰ ਸਕਦੇ ਹੋ। ਤੇ ਜੇਕਰ ਹੋਰ ਇਨਫੋਰਮੇਸ਼ਨ ਚਾਹੀਦੀ ਸਸਤੇ ਮਕਾਨਾਂ ਦੀ ਜਾਂ ਹੋਰ ਕੋਠੀਆਂ ਦੀ ਇਸ ਤੋਂ ਇਲਾਵਾ, ਤਾਂ ਤੁਸੀਂ ranarealestate97.com ਜਾਂ Instagram page Rana real estate 97 official handle search ਕਰਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਅੱਜ ਦੀ ਕੋਠੀ ਕਿਸ ਤਰ੍ਹਾਂ ਦੀ ਲੱਗੀ, ਜਰੂਰ ਸਾਨੂੰ ਦੱਸਣਾ ਜੀ। ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਆਪਾਂ ਤੁਹਾਡੇ ਲਈ ਵੱਧ ਤੋਂ ਵੱਧ ਕੋਠੀਆਂ ਦਿਖਾਉਂਦੇ ਰਹਿਣਾ, ਠੀਕ ਹੈ ਜੀ। ਤਾਂ ਆਉਣ ਵਾਲੇ ਸਮੇਂ ਵਿੱਚ ਵੀ ਦਿਖਾਵਾਂਗੇ। ਧੰਨਵਾਦ।